ਇਹਨੂੰ ਵੀਰ ਜੀ ਦੂਜਾ ਸੂਆ ਜੀ।
ਠੀਕ ਆ ਭਰਾ।
ਤੇ ਅੱਜ ਤਿੰਨਾਂ ਦਿਨਾਂ ਸੂਈ ਤੋਂ 12 ਕਿਲੋ ਬੋਲਾ ਠੰਡਾ ਹੈਗਾ ਜੀ।
12 ਕਿਲੋ?
ਹਾਂਜੀ ਹਾਂਜੀ, ਬੋਲਾ ਇਹ ਤੀਜਾ ਦਿਨ ਹੀ ਹੋਇਆ ਸੂਈ ਨੂੰ।
ਲਓ ਜੀ, ਤੀਜਾ ਦਿਨ ਤੇ 12 ਕਿਲੋ ਬੋਲਾ।
ਹਾਂਜੀ ਹਾਂਜੀ।
ਵੱਛਾ ਮਗਰ ਏ।
ਵੱਛਾ ਮਗਰ ਬਾਕੀ ਵੀਰ ਜੀ।
ਮਗਰ ਵੱਛਾ, ਠੀਕ ਆ ਜੀ।
ਹਾਂਜੀ।
12 ਕਿਲੋ ਬੋਲਾ ਆ, ਮਗਰ ਵੱਛਾ ਮੇਲ ਕਾਫ ਤੇ ਤੀਜਾ ਹੀ ਦਿਨ ਹੈ ਅੱਜ। ਸੂਆ ਦੂਜਾ?
ਤੀਜਾ ਹੀ ਦਿਨ ਵੀਰ ਜੀ, ਸੂਆ ਦੂਜਾ ਵੀਰ ਜੀ।
ਸੂਆ ਦੂਜਾ ਸੂਈ ਆ, ਠੀਕ ਆ ਜੀ।
ਹਾਂਜੀ ਹਾਂਜੀ।
ਬਾਕੀ ਜਰਸੀ ਕ੍ਰਾਸ ਅੰਗ ਦੇ ਵਿੱਚ ਆ।
ਹਾਂਜੀ ਹਾਂਜੀ।
ਬਾਕੀ ਮੇਰੇ ਭਰਾ ਇੱਕ ਵਾਰੀ ਨਿਗਾਹ ਮਾਰੋ, ਚਾਹੇ ਕੋਈ ਜਰਸੀ ਦਾ ਤੇ ਸਾਹੀਵਾਲ ਦਾ ਕ੍ਰਾਸ ਲਾ ਲਿਓ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਕਮਾਲਪੁਰ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਕੋਈ 15 ਕੁ ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਤਰਨਤਾਰਨ ਤੋਂ। ਗਲਾਲੀਪੁਰ, ਸ਼ਬਾਜਪੁਰ, ਵਾਂ ਪਿੰਡ, ਭਗਵਾਨਪੁਰਾ, ਠੀਕ ਆ ਜੀ, ਫਤਿਹਪੁਰ, ਸੁੱਗਾ, ਇਹ ਪਿੰਡ ਨੇੜੇ ਨੇੜੇ ਆ ਨਾਲ ਨਾਲ। ਆਜ਼ਾਦ ਵੀਰ ਹੋਣਾਂ ਦੇ ਘਰ ਆਏ ਆ, ਸੋ ਸਾਰੇ ਭਰਾ ਜਾਣਦੇ ਆ, ਠੀਕ ਆ ਜੀ। ਕਮਾਲਪੁਰ ਤੁਸੀਂ ਵਿਜ਼ਿਟ ਕਰਨੀ ਆ ਖਾਸ। ਅੱਜ ਤਰੀਕ ਨੋਟ ਕਰ ਲਓ 21 ਦਸੰਬਰ, ਸਮਾਂ ਕੋਈ ਦੁਪਹਿਰ ਦੇ 2:30 ਵਜੇ ਦਾ। ਇਸ ਵੀਡੀਓ ਦੇ ਵਿੱਚ ਨਗ ਵੈਸੇ ਅੱਜ ਆਪਾਂ ਜਿਹੜੇ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ, ਦੋ ਜਿਹੜੀਆਂ ਤਿਆਰ ਵਹਿੜਾਂ ਦਿਖਾਵਾਂਗੇ ਗੱਭਣ, ਇੱਕ ਤੋਕੜ ਗੱਭਣ ਤੇ ਇੱਕ ਤਾਜੀ ਸੂਈ ਆ। ਚਾਰ ਨਗ ਆ, ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲੂਗੀ। ਬਾਕੀ ਗੱਲਬਾਤ ਕਰਾਂਗੇ ਆਪਾਂ ਆਕਾਸ਼ ਦੇ ਨਾਲ, ਠੀਕ ਆ ਜੀ। ਸੋ ਬਾਕੀ ਜਿਹੜਾ ਬਿਲਕੁਲ ਰੇਟ ਆ, ਠੀਕ ਆ, ਜਾਇਜ਼ ਤੇ ਜੈਨੂਇਨ ਰਹਿਣ ਵਾਲਾ। ਐਂਡ ਤੱਕ ਵੀਡੀਓ ਵੇਖਿਓ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਆਕਾਸ਼, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਕਿਵੇਂ, ਠੀਕ ਠਾਕ ਆ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਹੋਰ?
ਐ ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਲੈ ਕਾਇਮ ਕਾਇਮ।
ਕਾਇਮ ਹੀ ਜੀ।
ਠੀਕ ਆ।
ਹੋਰ ਕਾਇਮ ਸੇ ਤਾਂ?
ਵਧੀਆ ਵਧੀਆ ਆਕਾਸ਼।
ਵਧੀਆ ਜੀ ਜੀ।
ਹੋਰ ਕਿਵੇਂ ਪ੍ਰੋਗਰਾਮ ਚੱਲੀ ਜਾਂਦੇ ਫਿਰ?
ਹਾਂ, ਮੈਂ ਨਾ ਵੀਰ ਜੀ ਵਧੀਆ, ਬਹਿ ਜਾ ਬਹਿ ਜਾ ਹੀ ਪਈ ਆ ਤੇ।
ਆਉਂਦਾ ਰਹਿੰਦਾ ਮਾਲ ਵਿਕਦਾ ਰਹਿੰਦਾ ਹਨਾ।
ਹਾਂ, ਹੁਣ ਜਿਹੜੇ ਗੜੇ ਗੜੇ ਦੋ ਵੇਚੀਆਂ।
ਹਾਂ, ਉਹ ਇੱਕ ਤਾਂ ਵਿੱਚ ਹਾਥੀ ਮਾਰਨ ਲੱਗਾ ਸੀ ਮੇਰੇ ਉੱਥੇ।
ਹਾਂਜੀ ਹਾਂਜੀ, ਮਾਲ ਫਿਰ ਤੁਰਿਆ ਜਾਂਦਾ। ਆਹੋ, ਉਹ ਤੁਹਾਨੂੰ ਉਡੀਕ ਗਿਆ ਸੀ।
ਆਹ, ਠੀਕ ਆ ਠੀਕ ਆ।
ਹਾਂਜੀ ਹਾਂਜੀ।
ਬੜਾ ਤੇਜ਼ ਜਾਣ ਡਿਆ ਸੀ ਵਾਹਵਾ ਦੂਰ ਤਰ।
ਆਹ ਉਹਨੂੰ ਸਵੇਰ ਦਾ, ਹਾਂਜੀ, ਦੂਰ ਦਾ ਪੈਂਡਾ ਨਾ ਉਹਦਾ ਤੇ ਤਾਂ ਹੀ ਫਿਰ ਖਿੱਚੀ ਜਾਂਦਿਆ ਸੀ।
ਆਹਾ, ਠੀਕ ਆ ਠੀਕ ਆ।
ਹਾਂਜੀ ਹਾਂਜੀ।
ਲੈ ਵੀ ਆਕਾਸ਼, ਆ ਜਿਹੜੀਆਂ ਆਪਣੇ ਕੋਲ ਦੋ ਵਹਿੜਾਂ ਲਾਲ ਤੇ ਇੱਕ ਆਹ ਡੱਬੀ ਆ, ਇਹ ਤਾਂ ਹੈਗੀਆਂ ਤਿਆਰ ਗੱਭਣ।
ਹਾਂਜੀ ਵੀਰ ਜੀ, ਇਹ ਤਿਆਰ ਹੀ ਆ।
ਆ ਆ ਗਈ ਤੋਕੜ ਗੱਭਣ।
ਇਹ ਤੋਕੜ ਗੱਭਣ ਵੀਰੇ।
ਠੀਕ ਆ ਜੀ, ਇਹ ਥਣ ਪਾਸ ਕਰਾ ਦੂਗੀ।
ਹਾਂਜੀ। ਥਣ ਪਾਸ ਹੀ ਕਰਾਉਣੇ ਵੀਰ ਜੀ ਉਹਨੇ।
ਠੀਕ ਆ ਭਰਾ, ਇਹਦੇ ਤੱਕ ਆਪਾਂ ਆਵਾਂਗੇ ਜਦੋਂ ਡਿਟੇਲ ਦੇ ਵਿੱਚ ਪੂਰੀ ਗੱਲਬਾਤ ਕਰਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਸ਼ੁਰੂਆਤ ਕਰਾਂਗੇ ਇੱਕ ਤਾਜੀ ਜਿਹੜੀ ਸੱਜਰ ਸੂਈ ਆ।
ਹਾਂਜੀ ਹਾਂਜੀ।
ਇਹ ਆਕਾਸ਼ ਇਹਦਾ ਪੂਰਾ ਵੇਰਵਾ ਕਰਦੇ ਸਾਂਝਾ, ਕੀ ਵੇਰਵਾ ਇਹਦਾ?
ਇਹਨੂੰ ਵੀਰ ਜੀ ਦੂਜਾ ਸੂਆ ਜੀ।
ਠੀਕ ਆ ਭਰਾ।
ਤੇ ਅੱਜ ਤਿੰਨਾਂ ਦਿਨਾਂ ਸੂਈ ਤੋਂ 12 ਕਿਲੋ ਬੋਲਾ ਠੰਡਾ ਹੈਗਾ ਜੀ।
12 ਕਿਲੋ।
ਹਾਂਜੀ ਹਾਂਜੀ, ਬੋਲਾ ਇਹ ਤੀਜਾ ਦਿਨ ਹੀ ਹੋਇਆ ਸੂਈ ਨੂੰ।
ਲਓ ਜੀ, ਤੀਜਾ ਦਿਨ ਤੇ 12 ਕਿਲੋ ਬੋਲਾ, ਵੱਛਾ ਮਗਰ ਏ।
ਹਾਂਜੀ ਹਾਂਜੀ। ਵੱਛਾ ਮਗਰ ਬਾਕੀ ਵੀਰ ਜੀ।
ਮਗਰ ਵੱਛਾ, ਠੀਕ ਆ ਜੀ।
ਹਾਂਜੀ।
12 ਕਿਲੋ ਬੋਲਾ ਆ, ਮਗਰ ਵੱਛਾ ਮੇਲ ਕਾਫ ਤੇ ਤੀਜਾ ਹੀ ਦਿਨ ਹੈ ਅੱਜ। ਸੂਆ ਦੂਜਾ, ਸੂਆ ਦੂਜਾ ਸੂਈ ਆ, ਠੀਕ ਆ ਜੀ।
ਤੀਜਾ ਹੀ ਦਿਨ ਵੀਰ ਜੀ, ਸੂਆ ਦੂਜਾ ਵੀਰ ਜੀ। ਹਾਂਜੀ ਹਾਂਜੀ।
ਬਾਕੀ ਜਰਸੀ ਕ੍ਰਾਸ ਅੰਗ ਦੇ ਵਿੱਚ ਆ।
ਹਾਂਜੀ ਹਾਂਜੀ।
ਬਾਕੀ ਮੇਰੇ ਭਰਾ ਇੱਕ ਵਾਰੀ ਨਿਗਾਹ ਮਾਰੋ, ਚਾਹੇ ਕੋਈ ਜਰਸੀ ਦਾ ਤੇ ਸਾਹੀਵਾਲ ਦਾ ਕ੍ਰਾਸ ਲਾ ਲਿਓ। ਹਾਈਟ ਮੀਡੀਅਮ ਦੇ ਵਿੱਚ, ਚੋਣ ਚਾਣ ਧਾਰਾਂ ਬਰਾਬਰ ਸਾਫ਼ ਕਰਤੀ ਬੋਲੇ ਤੋਂ, ਬਾਕੀ ਪਤਾ ਲੱਗ ਹੀ ਗਿਆ ਹੋਊਗਾ ਚੋਣ ਚੰਗੀ ਆ ਨਾ।
ਮੈਂ ਨਾ ਵੀਰ ਜੀ ਇੱਕ ਨੰਬਰ ਕੋਈ। ਹਾਂਜੀ ਹਾਂਜੀ ਵੀਰ ਜੀ, ਸਾਫ਼ ਹੋ ਗਈ ਆ।
ਠੀਕ ਆ
ਬਾਕੀ ਚੋਣ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਜੀ।
ਠੀਕ ਆ ਠੀਕ ਆ।
ਹਾਂਜੀ।
ਹਾਂ, ਐ ਨੂੰ ਮਾੜਾ ਤੋਰੀਂ ਆਕਾਸ਼, ਆ ਲੈ। ਲਓ ਜੀ, ਠੀਕ ਆ ਜੀ, ਕਰਾ ਦਿਓ ਚੈੱਕ ਤਸੱਲੀ ਨਾਲ। ਆਹ ਲੇਵਾ ਭਾਂਡਾ, ਠੀਕ ਆ ਜੀ, ਨਖੇੜ ਦੇ ਵਿੱਚ ਥਣ ਲੱਗਾ, ਚਾਰੇ ਥਣ ਵਿਰਲ ਵੰਡ ਚੰਗੀ ਆ। ਤੇ ਹੁਣ ਤਕਰੀਬਨ 2 ਕੁ ਵਜੇ ਦਾ ਸਮਾਂ ਅਕਾਸ਼, ਮਾਰਨਿੰਗ ਚਵਾਈ ਦਾ ਸਮਾਂ ਕੀ ਇਹਦਾ?
6 ਵਜੇ ਦਾ ਵੀਰ ਜੀ।
ਲਓ ਜੀ, 6 ਵਜੇ ਮਾਰਨਿੰਗ ਸਵੇਰ ਚਵਾਈ ਦਾ ਸਮਾਂ, ਠੀਕ ਆ।
ਹਾਂਜੀ ਹਾਂਜੀ।
ਹਾਂ।
ਬਾਕੀ ਬੱਚੇ ਦਾ ਕਰਦੀ ਆ ਠੰਡੀ ਸੀਲ ਜੀ।
ਠੀਕ ਆ। ਬਾਕੀ ਭੂਰ ਭਾਰ ਛੱਟਾ ਬਚਾ।
ਮੈਂ ਨਾ ਵੀਰ ਜੀ ਕੋਈ ਗੱਲਬਾਤ ਨਹੀਂ ਤੇ।
ਠੀਕ ਹੈ ਭਰਾ।
ਆਹ ਦੇਖੋ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਵੀ 14 ਕੁ ਲੀਟਰ ਹੈ ਇਹਦੇ ਥੱਲੇ।
ਹਾਂਜੀ ਹਾਂਜੀ ਵੀਰ ਜੀ।
ਹਨਾ?
ਨਹੀਂ ਵੀਰ ਜੀ, 12 ਕਿਲੋ, 12 ਕਿਲੋ, 12 ਕਿਲੋ ਆ।
12 ਕਿਲੋ। ਸਹੀ ਆ, ਜਿਹੜਾ 12 ਕਿਲੋ ਚਵਾ ਦੇਣਾ, ਠੀਕ ਆ ਜੀ।
ਸਹੀ ਜਿਹੜਾ ਮਰਜ਼ੀ ਜੀ।
ਚਲੋ ਵਿਖਾਲਾ ਤੇ ਕਰਮ ਵਾਲੀ ਭਾਵੇਂ ਕੋਈ 13 14 14 ਲੀਟਰ ਤੋਂ ਬਾਹਰ ਬਾਹਰ ਹੀ ਵਿਖਾਲਾ ਕਰਦੀ ਆ।
ਵਿਖਾਓ ਤਾਂ ਭਾਵੇਂ 15 16 ਕਿਲੋ ਦਾ ਕਰ ਦਈਏ। ਹਾਂਜੀ ਹਾਂਜੀ। ਆਪਾਂ ਉਹ ਕਹਿਣਾ ਜਿਹੜਾ ਥੱਲੇ ਆ।
ਲੈ ਵੀ ਅਕਾਸ਼, ਮਿਲਣ ਮਿਲਾਉਣ ਲੱਗਿਆ ਕੋਈ ਤਿੜ ਫਿੜ ਤੇ ਨਹੀਂ ਕਰਦੀ, ਕੋਈ ਲੱਤ ਲੁੱਤ?
ਮੈਂ ਨਾ ਵੀਰ ਜੀ ਵੰਗੇ ਤੋਂ ਬਿਨਾ।
ਅੱਛਾ।
ਹਾਂਜੀ, ਵੰਗੇ ਤੋਂ ਬਿਨਾ।
ਠੀਕ ਹੈ ਭਰਾ। ਲਓ ਵੀ ਬੰਗੇ ਤੋਂ ਬਗੈਰ ਵੀਰਾਂ ਦਾ ਮਿਲਦੀ ਆ। ਵੱਛਾ ਮਗਰ ਤੇ ਕੀ ਮੁੱਲ ਡਿਮਾਂਡ ਕੀ ਕਰਦੇ ਇਹਦੀ?
ਮੁੱਲ ਦੇ ਵੀਰ ਜੀ 55,000 ਰੁਪਈਆ।
ਯੈਸ ਨੋ ਵਾਲੀ ਗੱਲ ਹੀ ਕਰ ਦਈਏ।
48,000 ਦੀ।
ਹਾਂ ਨਹੀਂ ਹੈ ਬਸ।
ਹਾਂਜੀ, 47,000 ਦੀ ਦੇ ਦਾਂਗੇ।
47,000 ਦੀ।
ਹਾਂਜੀ।
ਲਓ ਜੀ, 47,000 ਦੀ ਕ੍ਰਾਸ ਬਰੀਡ ਆ।
ਬਾਕੀ ਵੀਰ ਜੀ ਜੰਮੀ ਪਲੀ ਕੋਈ ਇਹੋ ਜਿਹੀ ਗੱਲ ਨਹੀਂ, ਬਾਕੀ ਵੇਖੋ ਯਾਰ।
ਹਾਂ, ਬਾਕੀ ਜੇਕਰ ਆਪਾਂ ਫੇਸ ਕੁਆਲਿਟੀ ਵੇਖੀਏ ਤੇ ਜਰਸੀ ਵਿੱਚ, ਮਗਰਲਾ ਸਟਰਕਚਰ ਵੇਖੀਏ ਤੇ ਸਾਹੀਵਾਲ ਦੇ ਵਿੱਚ, ਠੀਕ ਆ ਜੀ।
ਹਾਂਜੀ। ਹਾਂਜੀ, ਦੋਵੇਂ ਚੀਜ਼ਾਂ ਹੀ ਆ।
ਤੇ ਹਾਂ, ਸਾਰਾ ਕੁਝ ਦੋਵੇਂ ਨਸਲਾਂ ਬਰੀਡਾਂ ਦੇ ਸ਼ੌਕ ਪੂਰੇ ਹੋ ਜਾਣਗੇ।
ਬਾਕੀ ਥਾਣ ਤੋਂ ਨਖੇੜ ਵੇਖ ਲਓ ਕਿੱਡਾ ਏ।
ਜਸ਼ਨ, ਇੱਥੋਂ ਮਾਰ ਦੇ ਕੈਮਰਾ, ਆਹ ਵਿਖਾ ਦੇ। ਇਧਰ ਬਹਿਣੀ ਵਾਲੇ ਪਾਸਿਓਂ, ਠੀਕ ਆ ਜੀ, ਅਰਲੀਆਂ ਵਰਗੇ ਥਣ ਆ, ਕਾਫੀ ਸੋਹਣੀ ਸਪੇਸ ਮੰਡ।
ਬਾਕੀ ਵੀਰ ਜੀ ਵੰਗੇ ਤੋਂ ਬਿਨਾ।
ਠੀਕ ਆ, ਠੀਕ ਆ।
ਹਾਂਜੀ।
ਬੰਗਾ ਨਹੀਂ ਕੋਈ, ਢੰਗਾ ਨਹੀਂ ਕੋਈ, ਰੱਸੀ ਨਹੀਂ, ਠੀਕ ਆ ਜੀ।
ਕੁੱਖ ਨਹੀਂ ਵੀਰ ਜੀ, ਸਿਰਫ ਥੱਲੇ ਬਾਲ ਹੀ ਰੱਖੋ, ਥੱਲੇ ਬਹਿ ਜਾਓ।
ਇਸੇ ਤਰ੍ਹਾਂ ਹੀ ਯੈਸ ਨੂੰ 47 ਦੀ ਨਾ, 47,000 ਦੀ ਲੈ ਜਾਓ ਮੇਰੇ ਭਰਾ, ਠੀਕ ਆ ਜੀ।
47 ਦੀ ਵੀਰ ਜੀ। ਹਾਂਜੀ।
ਦੁੱਧ ਕਰਮ ਵਾਲੀ ਭਾਵੇਂ 15 ਚਵਾ ਜੇ, 14 ਚਵਾ ਜੇ।
ਦੁੱਧ ਵੀਰ ਜੀ 15 16 ਕਿਲੋ ਨੂੰ ਕੱਖ ਵੀ ਨਹੀਂ ਆਂਦਾ।
ਹਾਂ, ਚਵਾ ਜੂਗੀ। ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵੈੜ ਆ ਗਈ ਵੀਰ, ਕੋਈ ਨਹੀਂ, ਮਾੜਾ ਜਿਹਾ ਇੱਕ ਦਿਓ। ਆਹ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਗਈ ਆਕਾਸ਼।
ਇਹ ਵੀਰ ਜੀ ਪਹਿਲਾ ਸੂਆ ਜੀ।
ਠੀਕ ਹੈ ਭਰਾ।
ਹਾਂਜੀ, ਅਜੇ ਕਰਦੀ ਹਫਤਾ ਕੇ।
ਲਓ ਜੀ, ਇੱਕ ਹਫਤਾ ਜੇ ਸਮਾਂ ਤਾਂ ਬਾਕੀ ਆ, ਠੀਕ ਆ ਜੀ।
ਹਾਂਜੀ।
ਆਹ ਕਰਾ ਦਿਓ ਚੈੱਕ। ਆਹ ਲੈ। ਬਾਕੀ ਭਾਂਡਾ ਭੁੰਡਾ ਚੰਗਾ ਤੇ ਕੋਈ ਇਹਦੀ ਕੋਈ ਸ਼ਾਇਦ ਤਸੱਲੀ ਆਈ ਪਿੱਛੋਂ ਦੁੱਧ ਦੱਧ ਕਿੰਨਾ ਚਵਾਉਂਦੀ ਰਹੀ ਆ?
ਮੈਂ ਦੁੱਧ ਵੀਰ ਜੀ ਪਹਿਲਾਂ ਨਹੀਂ ਆ, 25 26 ਕਿਲੋ ਤੋਂ ਬਾਹਰ ਹੀ ਚੱਲੂਗੀ।
ਤੇ ਹੈ ਪਹਿਲਾ ਸੂਆ।
ਪਹਿਲਾ ਪਹਿਲਾ ਵੀਰ ਜੀ, ਪਹਿਲਾ।
ਲਓ ਜੀ, ਪਲੂਣ ਪਹਿਲੇ ਸੂਆ ਵੈੜ ਦਿਖਾ ਰਹੇ ਆ ਭਰਾਵਾਂ ਨੂੰ, ਠੀਕ ਆ ਜੀ। ਪੂਰੀ ਤਸੱਲੀ ਨਾਲ ਮੇਰੇ ਵੀਰ ਦੇਖੋ, ਠੀਕ ਆ ਜੀ। ਅਜੇ ਲੈ ਜੂਗੀ ਦਿਨ ਕੋਈ ਪੰਜ ਚਾਰ।
ਅਜੇ ਵੀਰ ਜੀ 5-4 ਦਿਨ ਲਾਏ ਨੇ ਇਹਨੇ।
ਲਓ ਜੀ, ਪੰਜ ਲੈ ਜੇ, ਚਾਰ ਲੈ ਜੇ, ਠੀਕ ਆ।
ਹਾਂਜੀ।
ਸੋ ਦਿਨ ਨਾਰਮਲੀ ਇੰਨੇ ਕੁ ਅਜੇ ਕੱਢ ਜਾਊਗੀ।
ਬਾਕੀ ਵੀਰ ਜੀ ਵੇਖੋ ਨਸਲ ਬਰੀਡ ਕਿੱਡੀ ਵੈੜ ਦੀ।
ਹਾਂ। ਲੈ ਵੀ ਕਰਾ ਦੇ ਜਸ਼ਨ ਮਾੜਾ ਚੈੱਕ ਤਸੱਲੀ ਨਾਲ।
ਇੱਧਰ ਵੇਖੋ ਵੀਰ ਜੀ ਗਾੜ ਕਿੱਥੇ ਆ, ਗਾੜ ਵੇਖੋ ਵੀਰ ਜੀ ਕਿੱਥੇ ਆਉਂਦੀ, ਵੇਖੋ ਗਾੜ ਕਿੰਨੀ ਗਿੜ ਗਿੜ ਗਾਂਹ ਨੂੰ ਜੀ।
ਐ ਮੁੱਠੀ ਮੁੱਠੀ ਵਾਲਾ ਥਣ ਲੱਗਾ ਕਰਮ ਵਾਲੀ ਨੂੰ। ਆ ਵਿਖਾ ਦਿਓ ਇਧਰੋਂ। ਹਾਂ।
ਵੇਖੋ ਥਣ ਵੀ ਕਿੱਡਾ ਵਿਰਲ ਜੀ, ਵੇਖੋ ਗਾੜ।
ਬਾਕੀ ਹੈ ਠੰਡੀ ਠੁੰਡੀ ਬਹੁਤ ਜ਼ਿਆਦੀ ਹੈ ਨਾ।
ਮੈਂ ਨਾ ਵੀਰ ਜੀ ਵੇਖੋ ਵੇਖੋ।
ਲਓ ਜੀ, ਸੀਲੀਆਂ ਕਰੋ ਚੈੱਕ, ਅੱਗੋਂ ਸਟਾਰਟਿੰਗ ਵੇਖੋ ਤੇ ਬੈਕ ਸਾਈਡ।
ਅੱਗੋਂ ਵੀਰ ਜੀ ਵੇਖੋ ਕਿੱਥੇ ਸਟਾਰਟ ਹੁੰਦੀ ਆ, ਗੇਟ ਦਾ ਫਾਸਲਾ ਵਾ।
ਹਾਂ, ਤੇ ਚੰਗੀ ਸਟਾਰਟਿੰਗ ਆ। ਆਕਾਸ਼, ਐ ਨੂੰ ਤੋਰੀਂ ਮਾੜਾ ਜਿਹਾ, ਐ ਨੂੰ ਤੋਰ ਦਿਓ ਜੀ ਘੁਮਾ ਕੇ।
ਬਾਕੀ ਪਿੱਛੋਂ ਪੂਰੀ ਬਣੀ ਏ।
ਬਾਕੀ ਬੂਥੀ ਬਾਥੀ ਮਾੜੀ ਜ਼ਰੂਰ ਵਿਖਾ ਦੀਂ ਭਰਾਵਾਂ ਨੂੰ, ਠੀਕ ਆ ਜੀ। ਫੇਸ ਕੁਆਲਿਟੀ ਵਿਖਾ ਦੇ ਇੱਕ ਵਾਰੀ।
ਫੇਸ ਕੁਆਲਿਟੀ ਵੇਖੋ ਵੀਰ ਜੀ।
ਕੰਨ ਕੁੰਨ ਬਿਲਕੁਲ ਛੋਟਾ, ਬੋਦੀ ਵਾਲੀ ਵੈੜ ਆ। ਐ ਨੂੰ ਕਾਸ਼, ਐ ਨੂੰ ਤੋਰ ਦੇ ਚਾਰ ਕਦਮ, ਐ ਨੂੰ ਤੋਰ ਦੇ ਲੰਮਾ। ਆ ਵਿਖਾਓ। ਵੇਖੋ ਮੇਰੇ ਭਰਾ ਤੋਰਾ, ਠੀਕ ਆ ਜੀ। ਪੰਜ ਲੈ ਜੇ, ਚਾਰ ਲੈ ਜੇ, ਬਾਕੀ ਥੱਲਿਓਂ ਫੱਬੀ ਚੰਗੀ ਖੜੀ ਆ।
ਮੈਂ ਨਾ ਵੀਰ ਜੀ ਅਜੇ ਤੇ ਬਣ ਜਾਣਾ ਨੇ।
ਹਾਂ, ਮੋੜ ਲਿਆ, ਮੋੜ ਦੋ।
ਬਾਕੀ ਵੀਰ ਜੀ ਨਸਲ ਬਰੀਡ ਬੜੀ ਆ।
ਹਾਂ,
ਆਈ ਵੀਰ ਜੀ ਚੰਗੇ ਫਾਰਮ ਵਿੱਚੋਂ ਆ। ਬਹੁਤ ਗਾਵਾਂ ਚੰਗੀਆਂ ਹਨ।
ਵੱਛੀ ਚੰਗੀ ਆ ਸਾਰੀ, ਹਨਾ?
ਮੈਂ ਨਾ ਵੀਰ ਜੀ ਕਿਸੇ ਗੱਲੋਂ ਨਹੀਂ ਵਸੀ।
ਹਾਂ, ਕੋਈ ਦੰਦਾਂ ਦੁੰਦਾਂ ਦੇ ਵਿੱਚ ਹੀ ਆ ਆਕਾਸ਼ ਕੇ ਥੋੜਾ ਦੰਦੋਂ?
ਮੈਂ ਨਾ ਵੀਰ ਜੀ ਚੈੱਕ ਨਹੀਂ ਕੀਤਾ, ਐਵੇਂ ਆਖੀ ਇਹ ਦੋਂਦੀ ਚੌਗੀ ਦਾ ਫਾਇਦਾ ਕੋਈ ਨਹੀਂ, ਆਪਾਂ ਚੈੱਕ ਨਹੀਂ ਕੀਤਾ ਜੀ।
ਠੀਕ ਆ। ਲਓ ਜੀ, ਬਿਲਕੁਲ ਐਨ ਟਿਕਾਣੇ ਤੇ ਲੇਵਾ, ਫਿਕਸ ਲੇਵਾ, ਠੀਕ ਆ ਜੀ। ਨਿੱਗਰ ਚੱਡੇ ਦੀ ਆ, ਕੋਈ ਢਲਕਵਾਂ ਚੱਡਾ ਨਹੀਂਗਾ ਤੇ ਕੋਈ ਟੁੱਟਵਾ ਨਹੀਂਗਾ, ਠੀਕ ਆ। ਸੋ ਕੰਪੈਕਟ ਲੇਵਾ ਤੇ ਚਾਰੇ ਥਣ, ਕੋਈ ਬੱਚੀ ਕੋਈ ਫੂਟ ਛਾਂਗ ਨਹੀਂ ਲੱਗੀ ਕਿ ਐਕਸਟਰਾ ਵਾਧੂ ਘਾਟੂ। ਬਾਕੀ ਹੱਥ ਹੁੱਥ ਫੇਰ ਕੇ ਮਗਰੋਂ ਵੀ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ। ਚਲੋ ਆਕਾਸ਼, ਮਾੜਾ ਜਿਹਾ ਇੱਕ ਵਾਰੀ ਹੱਥ ਹੁੱਥ ਫੇਰਿਆ ਜੀ ਮਗਰੋਂ।
ਲਓ ਵੀਰ ਜੀ।
ਲੈ ਵਿਖਾ ਦੇ ਮਾੜਾ ਜਸ਼ਨ, ਥੋੜਾ ਲਾਗਿਓਂ ਕਰਕੇ ਜ਼ੂਮ ਕਰਕੇ ਵਿਖਾ ਦੇ ਭਰਾਵਾਂ ਨੂੰ। ਆ ਲੈ ਵੀ ਕਰੋ ਮੇਰਾ ਭਰਾ, ਠੀਕ ਆ।
ਵੇਖੋ।
ਹਜੇ ਵੀ ਢਿੱਲ ਢੁੱਲ ਹੈਗੀ ਲੇਵੇ ਦੇ ਵਿੱਚ, ਕੱਢ ਜੂਗੀ 2-4 ਦਿਨਾਂ ਚ।
ਮੈਂ ਨਾ ਵੀਰ ਜੀ ਪੂਰੀਆਂ ਢਿੱਲਾਂ ਜੀ, ਅਜੇ ਕੱਢ ਦੇਣੇ ਦਿਨ ਵੀਰ ਜੀ ਨੇ।
ਆਕਾਸ਼, ਮੁੱਲ ਕੀ ਕਰਦੇ ਆ, ਦੇ ਦਈਏ ਕਿੰਨੇ ਦੀ?
ਮੁੱਲ ਤੇ ਵੀਰ ਜੀ ਉਹਦਾ ਭਾਵੇਂ 90 ਕਰ ਲਈ ਤਾਂ ਵੀ ਵੇਚਦੀ ਆ।
ਹਾਂ।
ਨਾ 90 ਨਾ 95, 85,000 ਦੀ ਵੀਰ ਜੀ ਦੇ ਦਾਂਗੇ।
ਹਾਂ, ਕੋਈ ਜਾਇਜ਼ ਹੋਰ?
83,000 ਦੀ ਵੀਰ ਜੀ ਦੇ ਦਾਂਗੇ।
83 ਦੀ।
ਹਾਂਜੀ, ਬਾਕੀ ਵੀਰ ਜੀ ਵੈੜ ਚੰਗੀ ਜੇ, ਨਸਲ ਬਰੀਡ ਬਾਕੀ ਸੀਮਣੀ ਗੜੀ ਚੰਗਾ ਭਰਾਇਆ ਨਾ, ਆਪਾਂ ਇਹ ਨਹੀਂ ਕਹਿਣਾ ਵੀ ਫਲਾਣਾ ਭਰਾਇਆ, ਬਾਕੀ ਸੀਮਣੀ ਵੀ ਚੰਗਾ ਲੱਗਣ ਨੂੰ ਗੜੀ।
ਹਾਂ, ਲਓ ਜੀ, ਠੀਕ ਆ ਜੀ। ਹਾਂ, ਲਓ ਜੀ।
ਬਾਕੀ ਵੱਛੀ ਵੇਖੋ ਫੇਸ ਕੁਆਲਿਟੀ ਕਿੱਡੀ ਆ।
ਹਾਂ, ਠੀਕ ਆ ਜੀ। ਲਓ ਜੀ, ਠੀਕ ਆ ਜੀ, ਇਹ 83,000 ਦੀ ਅੱਜ ਆਪਣੇ ਭਰਾਵਾਂ ਨੂੰ ਮਿਲ ਜੂਗੀ, ਪਲੂਣ ਪਹਿਲਾ ਸੂਆ ਵੱਛੀ। ਬਾਕੀ ਮੇਰੇ ਵੀਰ ਥਣ ਚੱਡੇ ਦੀ ਚੰਗੀ ਸਾਫ ਸੁਥਰੀ ਆ।
ਮੈਂ ਨਾ ਵੀਰ ਜੀ ਅਜੇ ਤਾਂ ਬਣ ਜਾਣਾ ਇਹਨੇ।
ਹਾਂ, ਕਰੋ ਪਹਿਲ ਕਦਮੀ, ਵੱਛੀ ਚੰਗੀ ਆ।
ਬਾਕੀ ਨਸਲ ਬਰੀਡ ਵਾ।
ਠੀਕ ਆ ਭਰਾ। ਇੱਧਰ ਆਕਾਸ਼, ਤੀਜੇ ਨੰਬਰ ਤੇ ਆ ਵੈੜ ਆਪਣੇ ਕੋਲ ਆ ਗਈ, ਕ੍ਰੋਸ ਇੱਕ ਸਾਹੀਵਾਲ।
ਇਹ ਵੀ ਵੀਰ ਜੀ ਪਹਿਲਾਂ ਨਹੀਂ ਜੀ।
ਪਹਿਲਾ ਸੂਆ।
ਹਾਂਜੀ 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 ਵੀਰ ਜੀ, ਭਲੂਣ ਤੁਹਾਨੂੰ ਪਤਾ ਪਾਊਗੀ ਤੇ ਫੇਰ ਹੀ ਬਣਨਾ ਇਹਨੇ, ਭਲੂਣਾਂ ਹੁਣ ਪਈ ਜਾਣੀਆਂ।
ਠੀਕ ਆ ਭਰਾ। ਬਾਕੀ ਭਲੂਣ ਭਾਣ ਨਾਰਮਲ ਜੀ ਪਾਈ ਆਉਂਦੀ ਆ ਲੇਵੇ ਤੇ, ਹਨਾ। ਹਾਂ, ਲੈਂਦੀ ਆ ਵੱਛੀ ਦੇਣੇ ਵੀ ਹੈ ਨਾ।
ਅਜੇ ਵੀਰ ਜੀ ਦਿਨ ਲੈਣੇ ਨੇ ਹਫਤਾ ਇਹਨੇ ਵੀ।
ਲਓ ਜੀ, ਇਹ ਵੀ ਇੱਕ ਹਫਤਾ ਮੰਨ ਕੇ ਮੇਰਾ ਭਰਾ ਸੌਦਾ ਕਰ ਲਿਓ, ਠੀਕ ਆ ਜੀ। ਬਾਕੀ ਲੰਬਾਈ ਲੰਬੂਈ ਪੂਰੀ ਤੁਹਾਨੂੰ ਚੈੱਕ ਕਰਾ ਦਿੰਦੇ ਆ, ਲੰਬੀ ਲੰਬੀ ਚੰਗੀ ਆ। ਪਹਿਲਾ ਸੂਆ ਪਲੂਣ ਵੱਛੀ ਨੇ ਸੂਣਾ, ਠੀਕ ਆ। ਬਾਕੀ ਮੇਰੇ ਵੀਰ ਨਿਗਾਹ ਮਾਰੋ, ਠੀਕ ਆ ਜੀ, ਥਣ ਬਹੁਤ ਜ਼ਿਆਦਾ ਵਿਰਲ, ਚੰਗੀ ਸਪੇਸ ਵੰਡਦੇ ਆ।
ਵੀਰ ਜੀ ਥੱਲੇ ਸਫਾਈਆਂ ਵੇਖੋ ਕਿੰਨੀਆਂ ਇਹਦੀਆਂ।
ਬਾਕੀ ਹਫਤੇ ਦੇ ਵਿੱਚ ਵਿੱਚ ਆਈ ਖਲੋਤੀ ਆ ਵੀ, ਹੈ ਨਾ।
ਆਈ ਆਈ ਖਲੋਤੀ, ਆਈ ਖਲੋਤੀ ਹਫਤੇ ਜੀ।
ਹਾਂ, ਲਓ ਜੀ, ਹਫਤੇ ਦੇ ਅੰਦਰ ਬਾਹਰ ਹੀ ਇਹਨੇ ਆ ਜਾਣਾ ਕਰਮ ਵਾਲੀ ਨੇ। ਆਕਾਸ਼, ਐ ਨੂੰ ਮੋੜ ਲਿਆ, ਐ ਨੂੰ ਮੋੜ, ਇੱਧਰ ਡੱਕ ਦਿਆ ਜੀ, ਇੱਧਰ ਕਰਕੇ ਕੋਈ। ਹਾਂ, ਲਓ ਜੀ, ਇੱਥੋਂ ਵਿਖਾ ਦਿਆ, ਠੀਕ ਆ ਜੀ। ਸੋ ਪਹਿਲਣ ਵੱਛੀ ਆ ਦੋਸਤੋ, ਭਲਾ ਭੁਲਾ ਪਾ ਕੇ ਨਾਰਮਲੀ ਸਾਰੇ ਭਰਾਵਾਂ ਨੂੰ ਪਤਾ ਵੀ ਭਲੂਣ ਭਲਾ ਪਾ ਕੇ ਫਿਰ ਸੂਗੀ। ਲੜਾ ਲੂੜਾ ਕਾਫੀ ਆ ਮਗਰ। ਸੋ ਪੰਜਾਂ ਚੌਂ ਪੰਜਾਂ ਦਿਨਾਂ ਦੇ ਵਿੱਚ ਲੜ ਲੂੜ ਕੱਢ ਜਾਊਗੀ। ਲਾਲ ਰੰਗ ਦੇ ਵਿੱਚ ਕ੍ਰੋਸ ਬਰੀਡ ਆ, ਕੋਈ ਸਾਹੀਵਾਲ ਦਾ ਕ੍ਰੋਸ ਆ, ਠੀਕ ਆ ਜੀ।
ਬਾਕੀ ਠੰਡੀ ਵੇਖੋ ਵੀਰ ਜੀ,
ਓਕੇ, ਠੀਕ ਆ। ਕਾਸ਼, ਐ ਨੂੰ ਮਾੜਾ ਕਰੀ ਥੱਲੇ ਨੂੰ, ਐ ਨੂੰ ਕਰੀ ਲੰਮੀ, ਇੱਥੇ ਰੋਕਿਆ ਜੀ ਵੀਰ।
ਕਾਹਲੀ ਡਰਦੀ ਥੋੜੀ ਕੈਮਰੇ ਤੋਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜਾਨਵਰ ਨਵੀਂ ਥਾਂ ਤੇ ਆਇਆ, ਨਾਲੇ ਥੋੜਾ ਓਪਰੇ ਬੰਦੇ ਤੋਂ ਮਾੜਾ ਮੋਟਾ ਡਰਦਾ ਹੀ ਆ।
ਹਾਂਜੀ ਹਾਂਜੀ, ਬਾਕੀ ਤਲਿਆਰਾ ਧਲੂਰ ਪਿਆ, ਤੈਨੂੰ ਪਤਾ ਔਲ ਕਰ ਦੇਣਾ ਡੰਗਰ ਆ ਕੇ ਉੱਥੇ ਰੱਸਿਆਂ।
ਹਾਂ, ਲਓ ਜੀ, ਉਦਾਂ ਪੂਰੀ ਸਾਫ ਸੁਥਰੀ ਆ, ਜਿੰਨੀ ਵੀ ਆ ਭਾਂਡਾ ਭੁੰਡਾ ਚੰਗਾ ਸਾਫ ਸੁਥਰਾ ਬਣ ਜੂ ਪੰਜਾਂ ਚੌਂ ਦਿਨਾਂ ਦੇ ਵਿੱਚ। ਥੱਲਿਓਂ ਕਾਫੀ ਝੋਲਾ ਝਾਲਾ ਬਣਾ ਕੇ ਤਿਆਰ ਕਰ ਜੂਗੀ। ਹਾਂ, ਤੂੰ ਦੀ ਬਾਕੀ ਇੱਕ ਗੱਲ ਆ ਅਕਾਸ਼, ਥੱਲੇ ਸਾਫ ਸੁਥਰੀ ਕਾਫੀ ਹੈ ਨਾ।
ਮੈਂ ਨਾ ਵੀਰ ਜੀ ਥੱਲੇ ਤੇ ਵੇਖੋ ਕਿਹੜੀ ਸਾਫ ਸਫਾਈ ਵੇਖੋ, ਪੂਰੀ ਸਾਫ ਥੱਲਿਓ।
ਹਾਂ ਹਾਂ, ਜੇਕਰ ਚਲੋ ਕਰਮ ਵਾਲੀ ਸੌਖੀ ਹੈ ਤੇ 5-4 ਦਿਨ, 5-4 ਦਿਨ, ਕੋਈ 6 ਦਿਨ ਕੱਢ ਗਈ ਤਾਂ ਥੱਲੇ ਵਾਲੂਗੀ ਪੂਰਾ ਲੇਵਾ।
ਮੈਂ ਨਾ ਪੂਰਾ ਬਣ ਜਾਣਾ ਵੀਰ ਜੀ, ਅਜੇ 5-4 ਦਿਨ ਹੀ ਸੂੰਦੀ ਏ।
ਹਾਂ ਠੀਕ ਆ। ਲਓ ਜੀ, ਦੋਵੇਂ ਵੱਛੀਆਂ ਪਲੂਣ, ਪਹਿਲਾ ਪਹਿਲਾ ਸੂਆ ਤੁਹਾਨੂੰ ਦਿਖਾ ਦਿੱਤੀਆਂ ਨੇ। ਕੀ ਮੁੱਲ ਕਰਦੇ ਆ ਇਹਦਾ ਅਕਾਸ਼?
ਮੁੱਲ ਦੇ ਵੀਰ ਜੀ 57,000 ਕਰੇ ਤਾਂ ਵੀ ਵੇਚਦੀ ਆ।
ਜੈਸ ਨੂੰ ਵਾਲੀਆਂ ਗੱਲਾਂ ਹੀ ਬਸ ਹੋ ਜਾਣ।
50,000 ਦੀ ਵੀਰ ਦੇ ਦਾਂਗੇ।
50,000 ਦੀ ਫਾਈਨਲ ਹੀ, ਵਿੱਚੋਂ ਹੁੰਦਾ ਥੋੜਾ ਬਹੁਤਾ ਪ੍ਰੇਮ ਮੁਹੱਬਤ।
ਹਾਂਜੀ, ਫਾਈਨਲੀ 1000 ਛੱਡ ਦਾਂਗੇ 49 ਦੀ।
49 ਦੀ। ਲਓ ਜੀ, 49,000 ਦੀ ਇਹ ਮਿਲ ਜੂਗੀ, ਠੀਕ ਆ ਜੀ। ਹਾਂ ਨਾ ਜੈਸ ਨੂੰ।
ਬਾਕੀ ਵੀਰ ਜੀ ਵੇਖੋ ਕੱਦ ਕਾਠ ਕਿੱਡਾ ਵੱਛੀ ਦਾ, ਸਫਾਈਆਂ ਕਿੱਡੀਆਂ ਥੱਲਿਓਂ
ਹਾਂ ਬਿਲਕੁਲ। ਸੋ ਚੰਗੀ ਵੈੜ ਆ। ਬਾਕੀ ਪਹਿਲਾ ਸੂਆ ਵੱਛੀਆਂ ਨੇ, ਵਾਧੇ ਵਾਲੀਆਂ ਨੇ, ਕਿਸੇ ਭਰਾ ਨੇ ਜੋੜੀ ਪਾਉਣੀ ਆ 83,000 ਦੀ, ਇਹ 49,000 ਦੀ ਆ।
ਵੀਰ ਜੀ, ਵਾਧੇ ਵਾਲੀਆਂ ਜੀ। 49,000 ਦੀ ਵੀਰ ਜੀ,
ਬਾਕੀ ਇੱਕੋ ਘਰ ਵਾਲਾ, ਠੀਕ ਆ ਜੀ, ਜੋੜੀ ਪਾ ਕੇ ਲੈ ਜਾਂਦਾ, ਥੋੜਾ ਬਹੁਤਾ ਹੋਰ ਮੌਕੇ ਤੇ ਡਿਸਕਾਊਂਟ ਹੋ ਜਾਊਗਾ।
ਹੋਰ 1000 ਦਾ ਕਰ ਦਾਂਗੇ ਆਹ ਜੋੜੇ ਦੇ।
ਫੇਰ 1000 ਦਾ ਇੱਕ ਹੋਰ ਮਾਨਤਾਨ ਹੋ ਜਾਊਗਾ, ਠੀਕ ਆ ਜੀ। ਕੋਈ ਭਰਾ ਸੌਦਾ ਕਰੇ ਜੋੜੇ ਦੇ ਵਿੱਚ 1000 ਦਾ ਹੋਰ ਮਾਨਤਾਨ ਆ। ਇੱਧਰ ਇੱਕ ਤੁਹਾਨੂੰ ਆਪਾਂ ਗੱਬਣ ਵੈੜ ਦਿਖਾ ਦਿੰਨੇ ਆ। ਬਾਕੀ ਥਣ ਪਾਸ ਕਰਾ ਦੂਗੀ। ਕਿੰਨਾ ਦੁੱਧ ਦੇ ਥੱਲੇ?
ਵੀਰ ਜੀ ਥਾਣੀ ਪਾਸ ਕਰਾਉਣੇ ਦੁੱਧ ਕਿਲੋ ਜੀ।
ਕਿਲੋ ਖੰਡ ਹੀ ਆ।
ਹਾਂਜੀ, ਕਿਲੋ 1.5 ਕਿਲੋ ਜੀ ਥਾਣੀ ਪਾਸ ਕਰਾਉਣੇ ਜੀ।
ਠੀਕ ਆ। ਗੱਭ ਕਿੰਨੇ ਟਾਈਮ ਦੀ ਵੀਰ?
4.5 ਮਹੀਨੇ ਵੀਰ।
4.5 ਮਹੀਨੇ ਦੀ ਗੱਭ।
ਹਾਂਜੀ, ਗਾਂ ਵੀਰ ਜੀ ਤੀਜਾ ਸੂਆ ਜੀ।
ਗਾਂ ਕਿੰਨਵੇਂ ਸੂਬੇ ਲਈ? ਤੀਜਾ ਸੂਆ ਸੂਣਾ, ਠੀਕ ਆ ਜੀ।
ਹਾਂਜੀ,
ਕਿਲੋ ਕੁ ਦੁੱਧ ਹੀ ਹੈਗਾ, ਬਾਕੀ ਥਣ ਪਾਸ ਕਰਾ ਦੂਗੀ।
ਥਾਣੀ ਪਾਸ ਕਰਾਉਣੇ ਵੀਰ ਜੀ, ਉਹਨਾਂ ਸਾਂਭੀ ਨਹੀਂ ਇਹਨਾਂ ਨੇ ਦੁੱਧ ਤੇ ਮੰਨ ਲਓ ਸੁਕਾਉਣਾ ਨਹੀਂ ਇਹਨੇ, ਉਹ ਸਾਂਭ ਸੂਣੀ ਬੈਠਦੀ।
ਹਾਂ ਹਾਂ
ਬਾਕੀ ਥਾਣ ਤੋਂ ਇਹੋ ਕਿੱਡਾ ਸਵਾਦੀ ਲੱਗਾ ਵਾ, ਹੁਣ ਤੇ ਥਾਣੀ ਪਾਸ ਕਰਾਉਣਾ ਹੀ ਇਹਨੇ।
ਠੀਕ ਆ ਜੀ। ਹਾਂ,
ਵੇਖੋ ਤੋਰਾ ਬਾਕੀ
ਇਹ ਆ ਘੋੜੀ ਵਾਂਗੂ ਮਾਰਦੀ ਛਾਲਾਂ।
ਇਹ ਤੇ ਮੇਰੇ ਨਾਲੋਂ ਗਾਂਹ ਜਾਂਦੀ ਆ। ਤੇ
ਆਹੋ, ਲਓ ਜੀ, ਕਰੋ ਚੈੱਕ, ਠੀਕ ਆ ਜੀ। ਬਾਕੀ ਤੋਰਨੀ ਤਰਨੀ ਦੀ ਕਰਮ ਵਾਲੀ ਚੰਗੀ ਆ, ਉੱਤੋਂ ਬਿਲਕੁਲ ਪੱਧਰ ਪਲੀ ਪਲੀਤੀ ਪੂਰੀ ਆ। ਹਾਈਟ ਮੀਡੀਅਮ ਦੇ ਵਿੱਚ।
ਮੈਂ ਨਾ ਵੀਰ ਜੀ ਕਿਸੇ ਗੱਲ ਨਹੀਂ ਘੁੱਸੀ।
ਤੀਜਾ ਸੂਆ ਇਹਨੇ ਸੂਣਾ, 5 ਮਹੀਨੇ ਪੂਰੇ ਕਰ ਗਈ
ਨਹੀਂ ਵੀਰ ਜੀ, ਪੰਜਾਂ ਤੋਂ ਅੰਦਰ ਆ, 4.5 ਤੋਂ ਬਾਹਰ ਵਾ। ਬਾਕੀ ਵੇਖੋ ਫੇਸ ਕੁਆਲਿਟੀ ਕਿੱਡੀ ਸੋਹਣੀ ਵੇਖੋ।
4.5 ਤੋਂ ਬਾਹਰ। ਠੀਕ ਆ ਜੀ।
ਇਹ ਆਪਾਂ ਔਂਸਰਾਂ ਭਾ ਦੇ ਦੇਣੀ ਆ,
ਕਾਸ਼ ਐਨੂੰ ਤੋਰੀ ਮਾੜਾ ਜਿਹਾ, ਐਨੂੰ ਤੋਰ ਦੇ ਆ, ਇੱਥੇ ਰੋਕ ਮਾੜਾ ਜਿਹਾ।
ਜਿਹੜਾ ਆਪਾਂ ਮੁੱਲ ਕਰਨਾ ਔਂਸਰ ਵਾਲਾ ਹੀ।
ਲਓ ਜੀ, ਕਰਾ ਦੇ ਚੈੱਕ, ਠੀਕ ਆ। ਬਾਕੀ ਥਣ ਪਾਸ ਕਰਾ ਦੂਗੀ ਮੇਰੇ ਭਰਾ, 1 ਕਿਲੋ ਦੁੱਧ ਦੇ ਥੱਲੇ ਆ, ਥਣ ਪਾਸ ਕਰਾ ਦੂਗੀ।
ਹਾਂਜੀ,
4.5 ਤੋਂ ਬਾਹਰ, ਪੰਜਾਂ ਦੇ ਅੰਦਰ ਬਾਹਰ।
ਵੇਖੋ ਹੁਣ ਖਲੋ ਗਈ ਜੀ।
ਆਹ ਵੇਖੋ, ਅਖੀਰੀ ਬਾਕੀ ਖੜਨਾ ਹੀ ਆ ਅਕਸਰ।
ਖੜਨਾ ਹੀ ਪੈਣਾ ਹੀ ਆ, ਅੱਜ ਨਹੀਂ ਭਲ ਕੇ ਖੜਨਾ ਪੈਣਾ।
ਆਹ ਵੇਖ, ਜੇ ਨਾ ਖੜੀਆਂ ਆਹੋ, ਜਿਹਨੇ ਉੱਤੇ ਰੁਪਈਏ ਲਾਏ ਉਹ ਖਿਲਾਰ ਹੀ ਲਊਗਾ ਹੈ।
ਖੜਿਆ ਸੂਤਰ ਆਉਣਾ ਵੇਖੋ ਤੁਹਾਡੇ ਵੱਲ ਵੇਖਣ ਦੀ ਜੇ, ਉਹਨੇ ਖਿਲਾਰ ਹੀ ਲੈਣੀ ਆ ਕਿ ਜਿਹੜਾ ਰੁਪਈਆ ਲਾਉਣਾ ਜਾਣਦਾ ਉਹ ਖਿਲਾਰਨਾ ਵੀ ਜਾਣਦਾ।
ਆ ਲੈ ਵੀ ਅਕਾਸ਼, ਤੋਰ ਲਾ ਭਰਾ, ਲੈ ਚੱਲ।
ਵੇਖੋ
ਬਾਕੀ ਥੱਲਿਓਂ ਬੜੀ ਸਾਫ ਸੁਥਰੀ ਆ, ਪਿੰਡੇ ਦੀ ਚਮਕ ਦਮਕ ਚੰਗੀ।
ਥੱਲੇ ਵੀਰ ਜੀ ਵੇਖੋ ਕਿੱਡੀ ਸਾਫ ਸੁਥਰੀ, ਬਾਕੀ ਥਣ ਵੇਖੋ ਕਿੱਡਾ ਲੱਗਾ ਉਹਨੂੰ।
ਹਾਂ, ਚਮਕ ਦਮਕ ਪਿੰਡੇ ਦੀ ਵੀ ਚੰਗੀ ਆ। ਇਹ ਅਕਾਸ਼ ਲਿਆ ਕੇ ਆਪਾਂ ਆਪ ਚੈੱਕ ਕਰਾ ਲਈ ਸੀ ਨਾ।
ਵੀਰ ਜੀ ਆਪਾਂ ਆਪ ਚੈੱਕ ਕਰਾਈ ਆ, ਆਪਾਂ ਕਿਸੇ ਦੇ ਤੇ ਰਹਿੰਦੇ ਨਹੀਂ ਆ, ਆਪਾਂ ਤਸੱਲੀ ਕਰਾ ਕੇ ਫੇਰ ਹੀ ਅਗਲੇ ਨੂੰ ਗਰੰਟੀ ਦੇਈਦੀ ਆ।
ਲੈ ਚਲੋ ਠੀਕ ਆ। ਬਿਲਕੁਲ ਬਿਲਕੁਲ। ਕੋ ਭੈਣ ਭਰਾ ਪੁਰਾਣੇ ਜੁੜੇ ਆ ਕਈ ਵੀਰ।
ਹਾਂਜੀ ਹਾਂਜੀ, ਨਹੀਂ ਨਹੀਂ ਵੀਰ ਜੀ ਆਪਣਾ ਉਹ ਕੰਮ ਨਹੀਂ ਹੈਗਾ।
ਹਾਂ ਹਾਂ
ਅਗਲੇ ਨੇ ਕਹਿ ਤਾ ਉਦੋਂ ਲੈ ਕੇ ਪਾ ਦਾਂਗੇ, ਪਹਿਲਾਂ ਆਪਦੀ ਤਸੱਲੀ ਕਰਾਵਾਂਗੇ ਤੇ ਫੇਰ ਅਗਲੇ ਨੂੰ ਗਾਂਹ ਤਸੱਲੀ ਦੇਣੀ ਆਪਾਂ।
ਹਾਂ ਹਾਂ, ਬਸ ਜੀ ਬਸ। ਲਓ ਵੀ ਠੀਕ ਆ ਜੀ।
ਹੁਣ ਆਪਣੇ ਤੋਂ ਵੀਰ ਜਿੰਨਾ ਮਾਲ ਗਿਆ ਅਜੇ ਤੱਕ ਲਾਮਾ ਨਹੀਂ ਆ, ਮਹਾਰਾਜ ਦੀ ਕਿਰਪਾ ਵਾ।
ਥੱਲਿਓ ਹਾਂ,
ਜੋ ਹੈਗਾ ਉਹ ਦੱਸੀਦਾ ਵਾ।
ਲਓ ਜੀ ਬਾਕੀ
ਜੇ 4.5 ਦੀ 4.5 ਹੀ ਦੱਸਾਂਗੇ।
4.5 ਦੀ ਮੰਨ ਕੇ ਲੈ ਕੇ ਜਾਓ।
ਬਸ।
ਠੀਕ ਆ ਜੀ। ਤੇ ਚਲੋ ਕੋਈ ਭੈਣ ਭਰਾ ਚੈੱਕ ਕਰਾਉਣੀ ਚਾਹੁੰਦਾ ਆਪਦਾ ਸਾਈ ਬਿਆਨਾ ਕਰਕੇ ਚੈੱਕ ਵੀ ਕਰਾਓ, ਠੀਕ ਆ ਜੀ।
ਮੈਂ ਨਾ ਵੀਰ ਜੀ ਆਪਣੇ ਨਾਲ ਬਿਆਨਾ ਕਰ ਲੈ, ਸਾਈ ਬਿਆਨਾ ਆਦੇ ਘਰੇ ਲਵਾ ਕੇ ਚੈੱਕ ਕਰਾ ਕੇ ਫਿਰ ਪੈਸੇ ਦੇ ਦੇ ਆਪਾਂ ਨੂੰ।
ਆ ਤਸੱਲੀ। ਬਾਕੀ ਜੰਮੀ ਜੁੰਮੀ ਬੜੀ ਕਰਮ ਵਾਲੀ ਆ, ਜੰਮੀ ਜੁੰਮੀ ਵਾਲੇ ਪਾਸੇ ਬੜੇ ਕੋਈ ਸ਼ੱਕ ਹੀ ਨਹੀਂ।
ਮੈਂ ਨਾ ਵੀਰ ਜੀ ਵੇਖੋ ਕਿੱਡੀ ਜੰਮੀ ਪਲੀ ਵੇਖੋ,
ਤੇ ਆਹ ਵੇਖੋ ਮੇਰਾ ਭਰਾ, ਆ ਅੱਜ ਬੜੇ ਜਾਇਜ਼ ਰੇਟ ਦੇ ਵਿੱਚ ਹੀ ਦਵਾ ਦੇਣੀ ਆ।
ਇਹ ਤਾਂ ਹਾਥੀ ਆ ਤੇ।
ਕਾਸ਼, ਕਿੰਨਾ ਮੁੱਲ ਕਰਦੇ ਆ?
ਵੀਰ ਜੀ ਵੱਛੀ ਦੇ ਤਿਆਰ ਹੀ 40-45 ਹਜ਼ਾਰ ਦੀ ਵੇਚਦੀ ਆ, ਅੱਜ ਆਪਾਂ ਦੇ ਦਈਏ 20,000 ਦੀ।
ਆ ਚਲੋ 20,000 ਦੀ।
ਹਾਂਜੀ।
ਕੀ ਗੱਲ, ਕੋਈ ਕਮੀ ਪੇਸ਼ੀ ਤੇ ਨਹੀਂ?
ਨਹੀਂ ਸ਼ਾਹੀ ਕਮੀ ਪੇਸ਼ੀ ਕਿਹੜੀ ਗੱਲੋਂ, ਵੇਖੋ ਇਹਨੇ ਦੇ ਅਨਸਰ ਆਉਂਦੀ 4.5 ਮਹੀਨੇ ਗੱਭਣ ਵਾ।
ਆਹ ਤਾਂ ਮੈਂ ਵੈੜ ਹੀ ਚਲੋ ਚਲੋ ਭਾਵੇਂ 25,000 ਦੀ ਵੇਚ ਲਾ, ਪਰ ਮੈਂ
ਮੈਂ ਨਾ ਵੀਰ ਜੀ ਆਪਾਂ ਉਹ ਗੱਲ ਆਪਾਂ ਜਾਇਜ਼ ਕਮਾਈ ਕਰਕੇ ਦੇਣਾ, ਤਾਂਹੀਓ ਵੀਰ ਜੀ ਆਪਣਾ ਮਾਲ ਵਿਕ ਜਾਂਦਾ ਵਾ।
ਆਹ ਵੇਖੋ ਜੀ, ਭਾਲੂ ਭਾਲੂ ਵਰਗੀ ਵੈੜ ਆ, ਪਲੀ ਪਲੀਤੀ ਪੂਰੀ ਕਰਮਾਂ ਵਾਲੀ।
ਆਪਾਂ ਜਾਇਜ਼ ਨਾਲ ਲੈਂਦੀ, ਜਾਇਜ਼ ਹੀ ਦੇ ਦੇਣੀ ਆ। ਵੇਖੋ ਵੀਰ ਜੀ ਪਲੀ ਪਲਾਤੀ ਪੂਰੀ ਏ।
ਸੋ 20,000 ਦੀ ਕਾਸ਼, 19 ਦੀ, 19,000 ਦੀ ਦੇ ਦੇ।
1000 ਹੋਰ ਛੱਡ ਦਾਂਗੇ ਵੀਰ, 19,000 ਦੀ। ਹਾਂਜੀ।
ਆਹ ਵੇਖ ਲਓ ਮੇਰੇ ਵੀਰ, ਠੀਕ ਆ ਜੀ,
18,000 ਦੀ।
ਚੱਕੋ।
ਆਹੋ ਨਾ ਕੋਈ ਆਖੇ ਵੀ 17 ਲੈ ਲਾ, ਕੋਈ 16.5 ਵਾਲਾ ਨਾ ਫੋਨ ਲਾਵੇ।
ਹਾਂ, ਆਫਰਾਂ ਤੇ ਆਫਰਾਂ, ਠਾ ਆਫਰਾਂ ਤੇ ਆ ਬਾਕੀ ਵੱਛੀ ਚੰਗੀ ਹੈ ਮੇਰਾ ਭਰਾ, ਬੜੇ ਜਾਇਜ਼ ਰੇਟ ਦੇ ਵਿੱਚ ਆ।
ਹਾਂਜੀ ਆਫਰ ਤਾਂ ਠਾ।
ਕਈ ਨਾ
ਬਾਕੀ ਤੁਹਾਨੂੰ ਪਤਾ ਆਪਣਾ ਹਰ ਵੀਡੀਓ ਇੱਕ ਤੋਕੜ ਕੇ ਬਣਾਉਂਦਾ ਹੁੰਦਾ ਵਾ।
ਕੋਈ 10,000 ਦੀ 15,000 ਦੀ ਕਰਾਂ ਆਪਾਂ ਅਫਸਰ ਵੱਛੀ ਲੈਣ ਤੁਰ ਪੈਂਦੇ ਆ। ਤੇ ਮੇਰੇ ਵੀਰ ਇਹ ਬਣੀ ਆ ਕਿ ਤੇ ਆਸ ਹੈਗੀ ਆ ਗੱਲ ਨੂੰ ਭਰਾਵਾਂ ਨੂੰ,
ਵੀਰ ਜੀ ਆਪਾਂ ਮੰਨ ਲਓ 10,000 ਦੀ ਔਂਸਰ ਵੱਛੀ ਲੈਂਦੇ ਆ, ਰੁਪਈਆ 5,000 ਉੱਤੇ ਖਰਚਾ ਆ ਜਾਂਦਾ ਵਾ, ਤੇ 15-16 ਹਜ਼ਾਰ ਚ ਪੈ ਗਈ।
ਖਰਚਾ ਆ ਜਾਂਦਾ। ਨਾਲੇ ਅੱਜ ਕੱਲ ਪਤਾ ਨਹੀਂ ਪਸ਼ੂ ਰਿਪੀਟਰ ਦੋ ਤਿੰਨ ਵਾਰੀ ਹੋ ਜਾਏ, ਬੰਦੇ ਦਾ ਮਨ ਨਹੀਂ ਖਲੋਂਦਾ, ਬੰਦਾ ਤਾਂ ਛੱਡ ਦਈਏ ਭਰਾ,
ਮਾਣੀ ਵੀ ਉਹ ਤੇ ਗੱਲ ਵੀਰ ਜੀ, ਹੁਣ ਮੰਨ ਲਓ ਇਹਦੇ ਤੇ ਕੋਈ ਆਸ ਨਹੀਂ, ਮੰਨ ਲਓ ਇਹਨੂੰ ਪੱਠੇ ਪਾਈ ਹੋਏ ਤਿਆਰ ਹੁੰਦੀ ਜਾਣੀ ਦਿਨੋਂ ਦਿਨੀ, ਇਹਦਾ ਕੋਈ ਫਿਕਰ ਫਾਕਾ ਨਹੀਂ ਹੈਗਾ।
ਤਿਆਰ ਹੁੰਦੀ ਜਾਣੀ ਆ। ਸਮਾਂ ਬਿਲਕੁਲ ਅੱਗੇ ਸਮਾਂ ਵੀ ਕਿਹੜਾ ਰਹਿ ਗਿਆ ਹਨਾ।
ਮੈਂ ਨਾ ਵੀਰ ਜੀ ਬਾਕੀ ਸੂਣੀ ਵੇ ਟਿਕਾਣੇ ਤੇ ਗਰਮੀਆਂ 'ਚ ਇਹੋ ਜਿਹੀਆਂ ਲੱਭਣੀਆਂ ਨਹੀਂ ਉਦੋਂ ਮੁੜ ਕੇ, ਕ੍ਰਾਸ ਬਰੀਡ ਆ।
ਬਿਲਕੁਲ ਜੀ ਬਿਲਕੁਲ। ਨਾਲੇ ਕ੍ਰਾਸ ਬਰੀਡ ਆ, ਉਦੋਂ ਦਾ ਭਰਾ ਕੋਈ ਵੇਚਣੀ ਜਾਵੇ ਭਾਵੇਂ 50 55 ਭਾਵੇਂ 60,000 ਦੀ ਵੇਚ ਲੇ।
ਮੈਂ ਨਾ 60,000 ਦੀ ਵੇਚੇ ਵੀਰ ਜੀ, ਉਹਦੇ ਗਾੜੀ ਆਪਦੀ ਸਾਂਭ ਆ।
ਲਓ ਵੀ ਇਹ ਦੋਸਤੋ ਅੱਜ ਸਿਰਫ 18,000 ਦੀ ਵੈੜ ਮਿਲ ਜਾਣੀ ਆਪਣੇ ਭਰਾਵਾਂ ਨੂੰ। ਆਹ ਤੁਹਾਨੂੰ ਤਿੰਨ ਵੈੜਾਂ ਦਿਖਾਤੀਆਂ ਨੇ, ਦੋ ਪਹਿਲਾ ਪਹਿਲਾ ਸੂਆ ਸੂਣ ਵਾਲੀਆਂ ਪਲੂਣ ਵੱਛੀਆਂ, ਭਾਵੇਂ ਬੇਸ਼ੱਕ ਇੱਕੇ ਘਰ ਵਾਲਾ ਸੌਦਾ ਮਾਰ ਲੇ, ਇੱਕੇ ਗੱਡੀ 'ਚ ਪਾ ਕੇ ਲੈ ਜਾ ਜੇ, ਡਿਸਕਾਊਂਟ ਹੋ ਜਾਊਗਾ 1000 ਰੁਪਈਆ ਹੋਰ
ਨਗਦ ਵੀਰ ਜੀ, ਨਗਦ ਤੇ 6 ਹੀ ਢਾਡੇ ਆਉਂਦੇ, 2 ਸੇਲ ਹੋ ਗਏ ਆ।
ਆ। ਠੀਕ ਆ। ਤੇ ਆਹ ਵੈੜ ਜਿਹੜੀ ਆਪਾਂ ਤੁਹਾਨੂੰ 12 ਲੀਟਰ ਤੇ ਵਿਖਾ ਦਿੱਤੀ ਆ, ਕੋਈ ਬੋਲਾ ਮੰਨ ਕੇ ਲੈ ਜੇ, ਠੀਕ ਆ।
ਹਾਂਜੀ।
ਤੇ ਕਾਸ਼ ਹੋਰ ਕੋਈ ਗੱਲਬਾਤ?
ਹੋਰ ਗੱਲ ਬਸ ਚੜ੍ਹਦੀ ਕਲਾ, ਤੁਸੀਂ ਬਸ ਟਾਈਮ ਨਾਲ ਆਇਆ ਕਰੋ, ਇੰਨੀ ਮਿਹਰਬਾਨੀ ਆ।
ਭਰਾਵਾ ਟਾਈਮ ਨਾਲ ਹੀ ਬਥੇਰਾ ਚਾਰਾ ਮਾਰੀਦਾ।
ਆਏ ਤੇ ਗੱਲ ਹੈਗੀ, ਫਿਰ ਸਾਰਿਆਂ ਨੂੰ ਜਾਣਾ ਪੈਂਦਾ।
ਆਹੋ ਵਧੀਆ ਵਧੀਆ ਕਾਸ਼ ਵਧੀਆ।
ਬਸ ਠੀਕ ਆ, ਤੁਸੀਂ ਸੁਣਾਓਗੇ ਟਾਈਮ ਜੀ?
ਇੱਕ ਨੰਬਰ ਆਪਣੇ ਕਰ ਦਈਏ ਸਾਂਝੇ,
ਨੰਬਰ ਆਪਣਾ ਹੋਈ ਆ 9592631999।
ਠੀਕ ਆ।
ਹਾਂਜੀ।
ਲਓ ਵੀ ਇਹ ਨੰਬਰ ਦੋਸਤੋ ਸਕਰੀਨ ਤੇ ਚੱਲਣ ਡਏ ਆ, ਕਰੋ ਕਾਲ, ਗੱਲਬਾਤ ਕਰੋ। ਕੋਈ 5-4 ਲੱਖ ਜਿਹੜੇ ਵੀਰ ਹੋਣਾਂ ਦੇ ਕੋਲ ਆਏ ਗਏ ਰਹਿੰਦੇ ਆ, ਪੁੱਛਗਿੱਛ ਕਰਕੇ ਮਾਲ ਲੈ ਜਾਇਆ ਕਰੋ, ਤਸੱਲੀ ਇੱਥੇ ਕਰਨ ਆ ਜਾਓ। ਆਨਲਾਈਨ ਕਿਸੇ ਭਰਾ ਨੇ ਮੰਗਾਉਣੀ ਆਨਲਾਈਨ ਮੰਗਾ ਲਓ।
ਮੈਂ ਨਾ ਵੀਰ ਜੀ ਆਨਲਾਈਨ ਜੇ ਆਪਣੇ ਤੋਂ ਸੂਈ ਆ ਤੇ ਵੀਡੀਓ ਕਾਲ ਤੇ 2 ਟਾਈਮ ਚਵਾਲੇ ਆ ਦੀ ਗੱਭਣ ਦੇ ਭਰਾ ਕੇ ਦਿਖਾਵਾਂਗੇ ਤਿੱਬ ਕੇ ਪੂਰੀ।
ਬਿਲਕੁਲ ਬਿਲਕੁਲ। ਓਕੇ, ਸਾਰੇ ਭਰਾਵਾਂ ਨੂੰ ਧੰਨਵਾਦ ਜੀ, ਮਿਹਰਬਾਨੀ।